ਘਰੋਂ ਡਰ ਜਾਂਦਾ ਬੱਚਾ। ਪਰ ਮੈਂ ਇੱਕ ਹੀ ਗੱਲ ਕਹੀ, ਮੈਂ ਕਿਹਾ, ਵੇਖੋ ਪੁੱਤਰ, ਤੁਸੀਂ ਤਿੰਨ ਹੀ ਨਹੀਂ ਹੋ, ਹੋਰ ਵੀ ਬੜੇ ਨੇ ਜਿਹੜੇ ਤਾਰਾਂ ਦੇ ਉੱਤੇ, ਜੇ ਉਹ ਬਚ ਜਾਣਗੇ ਤੇ ਤੁਸੀਂ ਵੀ ਬਚ। ਸੇਵਕ ਦੀ ਜ਼ਿੰਦਗੀ ਦੀ ਗੱਲ ਕਰ ਰਹੇ, ਸੇਵਕ ਨੂੰ ਆਪਣਾ ਹੀ ਖਿਆਲ ਨਹੀਂ ਹੁੰਦਾ। ਜਿਵੇਂ ਹੁਣੇ ਪ੍ਰਭੂ ਦੇ ਦਾਸ ਪਾਸਟਰ ਥੋਮਸ ਦੱਸ ਰਹੇ ਸੀ ਕਿ ਸੇਵਕ ਦੂਸਰੇ ਦੇ ਬਾਰੇ, ਉਹਨੂੰ ਆਪਣੇ ਰਿਸ਼ਤੇਦਾਰਾਂ ਦੀ ਨਹੀਂ ਫਿਕਰ, ਆਪਣੇ ਭੈਣ ਭਰਾਵਾਂ ਦੀ ਨਹੀਂ ਫਿਕਰ, ਦੂਸਰੇ ਦੀ ਜ਼ਿੰਦਗੀ ਦੇ ਬਾਰੇ ਉਹਨੂੰ ਟੈਨਸ਼ਨ ਹੁੰਦੀ ਹੈ ਕਿ ਜਿਹੜਾ ਬੰਦਾ ਖੁਦਾ ਦੇ ਵਿੱਚ ਆ ਗਿਆ ਹੈ, ਉਹਨੂੰ ਕਿੱਦਾਂ ਚਲਾਉਣਾ ਹੈ। ਅੱਜ ਕੱਲ੍ਹ ਤੇ ਸੇਵਕਾਈਆਂ ਦਾ ਮਾਹੌਲ ਹੀ ਬਦਲ ਗਿਆ। ਜੇ ਸ਼ੁਰੂਆਤ ਦੀ ਸੇਵਕਾਈ ਦੇ ਵਿੱਚ ਚਲੇ ਜਾਈਏ, ਚੇਲਿਆਂ ਦੀ ਸੇਵਕਾਈ, ਤੇ ਉਹ ਇਹੀ ਸੇਵਕਾਈ ਸੀ, ਇੱਕ ਦੂਸਰੇ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ। ਇੱਕ ਸੇਵਕ ਨੂੰ ਪਤਾ ਹੋਣਾ ਚਾਹੀਦਾ ਕਲੀਸਿਆ ਦੇ ਘਰ ਵਿੱਚ ਕਿਹਦੇ ਘਰ ਆਟਾ ਹੈਗਾ ਹੈ ਜਾਂ ਨਹੀਂ ਹੈਗਾ। ਪਰ ਅੱਜ ਸੇਵਕਾਂ ਇਹ ਸੇਵਕਾਈ ਨੂੰ ਭੁੱਲ ਚੁੱਕੇ ਨੇ, ਸਿਰਫ ਢਿੱਡ ਦੀ ਸੇਵਕਾਈ ਰਹਿ ਗਈ ਹੈ। ਵਚਨ ਵੀ ਦੱਸਦਾ, ਕਹਿੰਦਾ, ਉਹ ਮੇਰੀ ਨਹੀਂ, ਮਸੀਹ ਦੀ ਨਹੀਂ, ਆਪਣੇ ਢਿੱਡ ਦੀ ਸੇਵਕਾਈ। ਤੇ ਥੋੜ੍ਹੇ ਲੋਕ ਨੇ ਜਿਹੜੇ ਦੁੱਖ ਮੁਸੀਬਤ ਦੇ ਵਿੱਚ ਰਹਿ ਕੇ ਤੇ ਲੋਕਾਂ ਦੇ ਲਈ, ਮੈਂ ਦੱਸ ਰਿਹਾ ਸੀ ਐਤਵਾਰ ਨੂੰ ਵੀ, ਅਸੀਂ ਯੀਸ਼ੂ ਮਸੀਹ ਦੇ ਸੇਵਕ ਨਹੀਂ ਆ, ਅਸੀਂ ਯੀਸ਼ੂ ਦੇ ਸੇਵਕ ਨਹੀਂ, ਅਸੀਂ ਲੋਕਾਂ ਦੇ। ਯੀਸ਼ੂ ਮਸੀਹ ਨੇ ਸਾਡੀ ਡਿਊਟੀ ਲਾਈ ਹੈ ਕਿ ਆਹ ਜਿਹੜੇ ਬਚਾ ਕੇ ਤੁਹਾਡੇ ਕੋਲ ਲਿਆਂਦੇ, ਇਹਨਾਂ ਦੀ ਸੇਵਾ। ਅਸੀਂ ਇੱਕ ਦ੍ਰਿਸ਼ਟਾਂਤ ਸੁਣਿਆ ਨਾ ਨੇਕ ਸਾਮਰੀ ਦਾ, ਜਿਹਨੂੰ ਅੱਧ ਮੋਇਆ ਕਰਕੇ ਸੁੱਟ ਗਏ। ਉਹ ਚੁੱਕ ਕੇ ਤੇ ਭਠਿਆਰੇ ਦੇ ਕੋਲ ਲਿਆਇਆ, ਸਰਾਂ ਦੇ ਵਿੱਚ, ਕਹਿੰਦਾ, ਇਹਦੀ ਦੇਖਭਾਲ ਕਰੀਂ, ਜਦੋਂ ਮੈਂ ਆਵਾਂਗਾ ਤੇ ਇਹਦਾ ਅਜਰ ਤੈਨੂੰ। ਅਸੀਂ ਸੇਵਕ ਕਿਹਨਾਂ ਦੇ ਆ? ਹਾਂਜੀ, ਲੋਕਾਂ ਦੇ। ਖੁਦਾ ਨੇ ਲੋਕਾਂ ਦੀ ਸੇਵਾ ਲਈ ਸਾਨੂੰ ਠਹਿਰਾਇਆ ਹੈ, ਆਪਣੀ ਨਹੀਂ। ਵਚਨ 'ਚ ਲਿਖਿਆ, ਉਹ ਤੇ ਕਿਸੇ ਕੋਲ ਸੇਵਾ ਲੈਂਦਾ ਹੀ, ਉਹ ਤੇ ਆਪ ਸੇਵਾ ਕਰਦਾ ਹੈ। ਖੁਦਾ ਨੇ ਸਾਨੂੰ ਲੋਕਾਂ ਲਈ ਠਹਿਰਾਇਆ ਹੈ। ਔਰ ਪਾਸਟਰ ਮਾਈਕਲ ਦੀ ਜ਼ਿੰਦਗੀ ਮੈਂ ਦੇਖੀ ਹੈ ਬੜੀ ਦੁੱਖਾਂ ਦੇ ਵਿੱਚ, ਕਿਉਂਕਿ ਕੀ ਆਂਹਦੇ ਹੁੰਦੇ ਨੇ, ਜਿੱਦਾਂ ਦਾ ਬਾਪ ਹੁੰਦਾ ਏ, ਪੇਟ ਤੋਂ ਤੇ ਨਹੀਂ ਜਨਮ ਲਿਆ, ਪਰ ਰਿਸ਼ਤਾ ਸਾਡਾ ਪਿਤਾ ਪੁੱਤਰ ਵਾਲਾ ਸੀ। ਇੱਕ ਦੁਨਿਆਵੀ ਰੀਤੀ ਦੇ ਅਨੁਸਾਰ ਜਦੋਂ ਵੀ ਕੋਈ ਗੱਲ ਕਰ, ਉਹ ਤੁਸੀਂ ਸਾਡੇ ਪਿਓ ਹੋ, ਅੱਗੋਂ ਜਵਾਬ ਕਿਹਨੇ ਦੇਣਾ? ਤੇ ਇੰਨਾ ਕੁ ਝੁਕਿਆ ਹੋਇਆ, ਡਾਊਨ ਟੂ ਅਰਥ ਬੰਦਾ, ਮੈਂ ਕਦੀ ਲਿਹਾਜ਼ ਨਹੀਂ ਸੀ ਕੀਤਾ। ਕਲੀਸਿਆ ਏ, ਕਨਵੈਨਸ਼ਨ ਆ, ਚਰਚ ਆ, ਰਿਸ਼ਤੇਦਾਰ ਨੇ, ਪਰਿਵਾਰ ਏ, ਜਿੱਥੇ ਡਾਂਟਣਾ ਸਿੱਧਾ ਡਾਂਟਣਾ, ਪਰ ਕਦੀ ਵੀ ਬੰਦੇ ਨੇ ਅੱਜ ਤੱਕ ਗਾੜੀਓਂ ਜਵਾਬ ਕਦੀ ਉੱਚੀ ਬੋਲਿਆ ਹੀ, ਜੋ ਕਹਿਤਾ ਸੋ ਠੀਕ ਹੈ ਸਰ ਜੋ ਤੁਸੀਂ। ਇਦਾਂ ਦਾ ਇਨਸਾਨ ਬਹੁਤ ਘੱਟ। ਸੇਵਕ ਹੋਰ ਵੀ ਹੈਗੇ ਨੇ ਕਈ, ਉਹ ਵੀ ਚੇਲੇ ਬਾਲਕ ਹੈਗੇ ਨੇ ਜਿਹੜੇ ਮੈਨੂੰ ਸਿਖਾਉਂਦੇ ਨੇ, ਅਜੇ ਪਾਸਟਰ ਬਣ ਗਏ ਨੇ, ਬਸ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਤੁਹਾਨੂੰ ਨਹੀਂ ਪਤਾ ਸੀ ਤੁਹਾਨੂੰ। ਪਰ ਇਹ ਇੱਕ ਇਨਸਾਨ ਇਦਾਂ ਦਾ ਸੀ ਜਿਹਨੇ ਅੱਜ ਤੱਕ ਕਦੀ ਵੀ ਜਵਾਬ ਨਹੀਂ। ਅੱਜ ਕੱਲ੍ਹ ਬਹੁਤੇ ਸਿਖਾ ਰਹੇ ਨੇ ਸੇਵਕਾਂ ਨੂੰ, ਆਪਣੇ ਗੁਰੂਆਂ ਨੂੰ, ਉਸਤਾਦਾਂ ਨੂੰ ਸਿਖਾਉਣ ਦੀ ਕੋਸ਼ਿਸ਼। ਪਹਿਲੀ ਗੱਲ ਤੇ ਕੋਈ ਸਮਝਦਾ ਹੀ ਨਹੀਂ ਕਿ ਮੇਰਾ ਕੋਈ ਉਸਤਾਦ ਹੈਗਾ। ਜੇ ਕੋਈ ਸਮਝਦਾ ਹੈ, ਉਹ ਵੀ ਉਹਨੂੰ ਸਿਖਾਉਣ ਦੀ ਕੋਸ਼ਿਸ਼। ਪਰ ਪ੍ਰਭੂ ਦਾ ਦਾਸ ਇਦਾਂ ਦਾ ਸੀ ਕਿ ਅੱਜ ਤੱਕ, 2014-15 ਤੋਂ ਅਸੀਂ ਮਿਲੇ ਆ, ਤਕਰੀਬਨ 10 ਸਾਲ ਹੋ ਗਏ, ਕਦੀ ਵੀ ਉੱਚੀ ਆਵਾਜ਼, ਕਦੀ ਵੀ ਗੱਲ ਦਾ ਜਵਾਬ ਨਹੀਂ ਦਿੱਤਾ। ਜੋ ਕਿਹਾ, ਹਾਂ, ਵੈਸੇ ਅਸੀਂ ਜਦੋਂ ਬੈਠੇ ਆ ਦੋਵੇਂ, ਕੋਈ ਆਪਸ ਵਿੱਚ ਮਜ਼ਾਕ ਦੇ ਤੌਰ ਤੇ ਜਾਂ ਵੈਸੇ ਸਿਆਸੀ ਗੱਲਾਂ ਕਰ ਲਈਏ ਤੇ ਇੱਕ ਦੂਸਰੇ ਨਾਲ, ਉਹ ਅਲੱਗ ਚੀਜ਼ ਹੈ। ਪਰ ਜੇ ਕੋਈ ਟੈਕਨੀਕਲ ਗੱਲ ਹੈ ਜਾਂ ਕੋਈ ਵਚਨ ਦੀ ਗੱਲ ਹੈ ਤੇ ਕਦੀ ਵੀ ਉਹਦੇ ਅੱਗੇ ਕੋਈ ਕੰਪਲੀਮੈਂਟ ਜਾਂ ਕੋਈ ਕਮੈਂਟ ਨਹੀਂ ਹੈ, ਸਿਰਫ ਹਾਂਜੀ ਠੀਕ ਹੈ ਜੀ, ਇਦਾਂ ਹੀ ਹੋ। ਤੇ ਇਹ ਬਹੁਤ ਘੱਟ ਨਜ਼ਰ ਆਉਂਦਾ ਹੈ। ਜ਼ਿਆਦਾ ਸਿਖਾਉਣ ਦੀ ਕੋਸ਼ਿਸ਼ ਕਰਦੇ ਆ, ਸਿੱਖਣ ਵਾਲੇ ਬੰਨੇ ਕਿਸੇ ਦਾ ਧਿਆਨ ਨਹੀਂ ਹੁੰਦਾ। ਸੋ ਖੁਦਾ ਨੇ ਆਪਣੇ ਬੱਚੇ ਨੂੰ ਬੁਲਾਇਆ। ਹੋ ਸਕਦਾ ਸਾਡੇ ਮਨਾਂ ਦੇ ਵਿੱਚ ਕੋਈ ਕਈ ਅਲੱਗ-ਅਲੱਗ ਤਰ੍ਹਾਂ ਦੇ ਵਿਚਾਰ ਆਉਂਦੇ ਹੋਣ। ਕੋਈ ਬੋਲਦਾ ਹੈ ਇਸ ਤਰੀਕੇ ਨਾਲ ਹੋ ਜਾਂਦਾ ਜਾਂ ਉਹਦਾ ਇਲਾਜ ਨਹੀਂ ਹੋਇਆ, ਕੁਝ ਵੀ ਨਹੀਂ ਹੋਇਆ। ਖੁਦਾ ਦੇ ਪਾਕ ਕਲਾਮ ਦੇ ਵਿੱਚ ਲਿਖਿਆ ਹੈ, ਕੌਣ ਉਹਨੂੰ ਸਲਾਹ ਦੇ। ਇੱਕ ਵਚਨ ਪੜ੍ਹ ਦਿਆਂਗੇ, ਰੋਮੀਆਂ ਦੀ ਪੱਤਰੀ 11 ਅਧਿਆਇ, ਉਹਦਾ 33 ਵਚਨ ਜਲਦੀ ਦੇ ਨਾਲ ਅਸੀਂ ਪੜ੍ਹਾਂਗੇ ਔਰ ਖੁਦਾ ਦੇ ਪਾਕ ਕਲਾਮ ਦੇ ਵਿੱਚ ਅੱਗੇ ਵਧਾਂਗੇ।
ਵਾਹ ਪਰਮੇਸ਼ਵਰ ਦਾ ਧਨ ਅਤੇ ਬੁੱਧ ਅਤੇ ਗਿਆਨ ਕਿੱਡਾ ਡੂੰਘਾ ਹੈ! ਉਹਦੇ ਨਿਆਂ ਕਿੱਡੇ ਅਣਲੱਭ ਹਨ ਅਤੇ ਉਹਦੇ ਰਾਹ ਕਿੱਡੇ ਬੇਖੋਜ ਹਨ।
ਸੁਣਨਾ ਬੜੇ ਧਿਆਨ ਦੇ ਨਾਲ। ਕਹਿੰਦਾ, ਵਾਹ ਪਰਮੇਸ਼ਰ ਦਾ ਧਨ, ਬੁੱਧ, ਗਿਆਨ ਕਿੱਡਾ ਡੂੰਘਾ ਹੈ, ਉਹਦੇ ਨਿਆਂ ਕਿੱਡੇ ਅਣਲੱਭ ਤੇ ਉਹਦੇ ਰਾਹ ਕਿੱਡੇ ਬੇਖੋਜ ਹਨ। ਹਾਂਜੀ।
ਪ੍ਰਭੂ ਦੀ ਬੁੱਧੀ ਕਿਸ ਨੂੰ ਜਾਣਿਆ?
ਪ੍ਰਭੂ ਦੀ ਬੁੱਧੀ ਨੂੰ ਕਿਸ ਜਾਣਿਆ?
ਜਾਂ ਕੌਣ ਉਹਦਾ ਸਲਾਹੀ ਬਣਿਆ?
ਕੌਣ ਉਹਦਾ ਸਲਾਹੀ ਬਣਿਆ? ਹਾਂਜੀ।
ਅਥਵਾ ਕਿਸ ਉਸ ਨੂੰ ਪਹਿਲਾਂ ਕੁਝ ਦਿੱਤਾ, ਜਿਹਦਾ ਉਹਨੂੰ ਮੁੜ ਬਦਲਾ ਦਿੱਤਾ ਜਾਵੇ?
ਪਹਿਲਾਂ ਕਿੰਨੇ ਉਹਨੂੰ ਕੁਝ ਦਿੱਤਾ ਏ ਜਿਹਦਾ ਮੁੜ ਕੇ ਉਹਨੂੰ ਬਦਲਾ ਦਿੱਤਾ ਜਾਵੇ?
ਕਿਉਂ ਜੋ ਉਸ ਤੋਂ ਅਤੇ ਉਸ ਦੇ ਵਸੀਲੇ ਨਾਲ
ਸੁਣਨਾ, ਉਸ ਤੋਂ, ਉਹਦੇ ਵਸੀਲੇ ਨਾਲ
ਅਤੇ ਉਸੇ ਦੇ ਲਈ
ਤੇ ਉਸੇ ਦੇ ਲਈ
ਸਾਰੀਆਂ ਵਸਤਾਂ ਹੋਈਆਂ।
ਹਾਲੇਲੂਇਆ।
ਹਾਲੇਲੂਇਆ।
ਉਹਦੇ ਤੋਂ, ਉਹਦੇ ਵਸੀਲੇ ਨਾਲ ਤੇ ਸਭ ਕੁਝ ਉਹਦੇ ਲਈ ਹੈ।
ਉਸ ਦੀ ਵਡਿਆਈ ਯੁਗੋ ਯੁਗ ਹੋਵੇ।
ਹਾਲੇਲੂਇਆ। ਉਹਦੀ ਵਡਿਆਈ ਜੁਗੋ ਜੁਗ ਸਭ ਕੁਝ ਉਸੇ ਦੇ ਹੱਥ ਵਿੱਚ ਹੈ, ਉਹਦਾ ਹੀ ਹੈ, ਉਹਦੇ ਦੁਆਰਾ ਹੋਇਆ ਤੇ ਉਹਦੇ ਲਈ ਹੋਇਆ ਹੈ। ਮਨੁੱਖ ਦਾ ਕੁਝ ਵੀ ਹੈਗਾ, ਸਿਰਫ ਉਹ ਸਮਾਂ ਜਿਹੜਾ ਖੁਦਾ ਨੇ ਉਹਨੂੰ ਇੱਥੇ ਰਹਿਣ ਦੇ ਲਈ ਦੇ ਦਿੱਤਾ ਹੈ। ਔਰ ਕੌਣ ਉਹਨੂੰ ਸਲਾਹ, ਕਈ ਵਾਰ ਅਸੀਂ ਸੋਚਦੇ ਹਾਂ, ਜਦੋਂ ਜਿਸ ਦਿਨ ਮੌਤ ਹੋਈ, ਕਈ ਵਾਰ ਕਈਆਂ ਦੇ ਮੂੰਹ ਤੋਂ ਮੈਂ ਗੱਲਾਂ ਸੁਣੀਆਂ, ਹੋ ਸਕਦਾ ਸਾਡੇ ਵੀ ਮਨਾਂ ਚ ਆਈਆਂ ਹੋਣ ਕਿ ਪ੍ਰਭੂ ਇਹ ਕੀ ਕੀਤਾ, ਪਰ ਪ੍ਰਭੂ ਨੂੰ ਕੋਈ ਸਲਾਹ ਦੇ ਨਹੀਂ ਸਕਿਆ। ਪ੍ਰਭੂ ਨੂੰ ਕੋਈ ਸਲਾਹ ਦੇ ਇਸ ਯੋਗ ਨਹੀਂ ਕਿ ਪ੍ਰਭੂ ਨੂੰ ਕੋਈ ਸਲਾਹ ਦਵੇ ਕਿ ਪ੍ਰਭੂ ਤੂੰ ਏਦਾਂ ਨਹੀਂ ਏਦਾਂ ਕਰਨਾ। ਅਸੀਂ ਸਿਰਫ ਇੱਕੋ ਹੀ ਗੱਲ ਕਹਿ ਸਕਦੇ ਹਾਂ, ਪ੍ਰਭੂ ਤੇਰਾ ਨਾਮ ਮੁਬਾਰਕ ਹੋਵੇ, ਤੇਰਾ ਨਾਮ। ਖੁਦਾ ਜਾਣਦਾ ਏ ਕਿੱਥੇ ਅਸੀਂ ਸੋਚ ਰਹੇ ਹਾਂ ਕਿ ਬੱਚਿਆਂ ਦਾ ਕੀ ਹੋਵੇਗਾ, ਬੇਟੀ ਰੇਖਾ ਦਾ ਕੀ ਹੋਵੇਗਾ, ਇਹ ਸਾਡੀ ਸੋਚ ਹੈ, ਪਰ ਪਰਮੇਸ਼ਰ ਦੀ ਸੋਚ ਤੇ ਸਾਡੀ ਸੋਚ ਦੇ ਵਿੱਚ, ਜਿੱਥੇ ਇਨਸਾਨ ਸੋਚਣਾ ਖਤਮ ਕਰਦਾ ਹੈ, ਜਿੱਥੇ ਇਨਸਾਨ ਮੁੱਕ ਜਾਂਦਾ ਹੈ, ਅੱਗੇ ਕੋਈ ਰਾਹ ਨਹੀਂ ਦਿਸਦਾ, ਪਰਮੇਸ਼ਰ ਤੇ ਸ਼ੁਰੂ ਹੀ ਉੱਥੋਂ। ਹਾਲੇਲੂਇਆ। ਜਿੱਥੇ ਅਸੀਂ ਮੁੱਕ ਜਾਂਦੇ ਹਾਂ ਨਾ, ਸਾਨੂੰ ਕੁਝ ਦਿਸਦਾ ਨਹੀਂ। ਜਿਵੇਂ ਇਸਰਾਈਲੀ ਲੋਕ ਮਿਸਰ ਦੇ ਵਿੱਚੋਂ ਨਿਕਲੇ, ਅੱਗੇ ਲਾਲ ਸਮੁੰਦਰ, ਪਿੱਛੇ ਫੌਜ, ਡਰ ਗਏ, ਰੋਣ ਲੱਗੇ, ਬੁਰਾ ਭਲਾ ਮੂਸਾ ਨੂੰ ਵੀ ਕਹਿਣ ਲੱਗੇ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਕਿ ਸਮੁੰਦਰ ਵਿੱਚੋਂ ਤੇ ਰਾਹ ਬਣ, ਕਿੱਦਾਂ ਸਮੁੰਦਰ ਨੂੰ ਪਾਰ ਕਰ ਸਕਦੇ ਆ। ਪਰ ਜਿੱਥੇ ਮਨੁੱਖ ਦੀ ਸੋਚ ਖਤਮ ਹੁੰਦੀ ਆ, ਪ੍ਰਭੂ ਤੇ ਉੱਥੇ ਹੀ ਸ਼ੁਰੂ। ਹਾਲੇਲੂਇਆ, ਹਾਲੇਲੂਇਆ। ਮਨੁੱਖ ਦੀ ਸੋਚ ਪਰਮੇਸ਼ਰ ਦੀ ਸੋਚ ਦੇ ਵਿੱਚ ਫਰਕ ਹੈ। ਪਰਮੇਸ਼ਰ ਜੋ ਕਰਦਾ ਹੈ, ਸਾਡੀ ਭਲਾਈ ਦੇ ਲਈ ਹੀ। ਅੱਜ ਤੱਕ ਪ੍ਰਭੂ ਨੇ ਧਰਤੀ ਉੱਤੇ ਐਸਾ ਕੋਈ ਕੰਮ ਨਹੀਂ ਕੀਤਾ ਜਿਹੜਾ ਸਾਡੀ ਭਲਾਈ ਦੇ ਲਈ ਨਾ। ਹਾਂ, ਅਸੀਂ ਕੁਝ ਬੁਰਾ ਖੱਟ ਲਿਆ ਤੇ ਉਹ ਸਾਡੀ ਕਾਬਲੀਅਤ ਹੈ। ਅਸੀਂ ਕੁਝ ਬੁਰਾ ਬੀਜ ਲਿਆ ਆਦਮ ਦੀ ਤਰ੍ਹਾਂ ਤੇ ਉਹ ਸਾਡੀ ਪੈਦਾਵਾਰ ਹੈ। ਖੁਦਾ ਨੇ ਕੁਝ ਵੀ ਸਾਡੇ ਲਈ ਗਲਤ ਤਿਆਰ ਕੀਤਾ ਨਹੀਂ। ਔਰ ਖੁਦਾ ਨੇ ਜੋ ਕੀਤਾ ਹੈ, ਉਹਦੇ ਨਾਮ ਨੂੰ ਮਹਿਮਾ ਮਿਲੀ। ਹੋਰ ਅਸੀਂ ਕੁਝ ਵੀ ਕਰ ਨਹੀਂ ਸਕਦੇ।
ਕਿਉਂਕਿ ਪਰਮੇਸ਼ਰ ਸਭ ਕੁਝ ਜਾਣਦਾ ਹੈ, ਕਿੱਥੇ ਕਿਹਨੂੰ ਰੱਖਣਾ ਹੈ, ਕਿਹਦੀ ਜ਼ਿੰਦਗੀ 'ਚ ਕਿਹੜਾ ਕੰਮ ਕਰਨਾ ਹੈ, ਕਿਹੜਾ ਨਹੀਂ ਕਰਨਾ ਹੈ। ਖੁਦਾ ਦੀ ਰਜ਼ਾ ਦੇ ਵਿੱਚ ਰਹਿਣਾ ਹਰ ਇਨਸਾਨ ਦੇ ਵੱਸ ਦੀ ਗੱਲ ਨਹੀਂ। ਅੱਜ ਹਰ ਬੰਦਾ ਕੋਸ਼ਿਸ਼ ਕਰ ਰਿਹਾ ਅੱਗੇ ਨਿਕਲਣ ਦੀ, ਗਲਤ ਤਰੀਕਿਆਂ ਦੇ ਨਾਲ ਜਾਂ ਗਲਤ ਨੀਤੀਆਂ ਅਪਣਾ ਕੇ। ਜੇ ਮੈਂ ਸੇਵਕਾਈ ਦੀ ਗੱਲ ਕਰਾਂ ਤੇ ਸੇਵਕਾਈ ਦਾ ਹੁਲੀਆ ਹੀ ਬਦਲ ਕੇ ਰੱਖ ਦਿੱਤਾ ਤਾਂ ਕਿ ਕਿਤੇ ਨਾ ਕਿਤੇ ਪਹੁੰਚ ਜਾਈਏ। ਅਲੱਗ-ਅਲੱਗ ਤਰੀਕੇ ਤੇ ਵਚਨ ਤੋਂ ਹੀ ਬਾਹਰ ਕੰਮ ਚਲਿਆ ਗਿਆ। ਪਰ ਜਿੱਥੇ ਖੁਦਾ ਨੇ ਜਿਹਨੂੰ ਰੱਖਣਾ ਹੈ, ਉੱਥੇ ਹੀ ਸਬਰ ਕਰਨਾ ਪੈਣਾ ਹੈ। ਹਾਲੇਲੂਇਆ, ਹਾਲੇਲੂਇਆ। ਪਰ ਇੱਕ ਗੱਲ, ਘਾਟਾ ਜ਼ਰੂਰ ਹੈ, ਇਹ ਘਾਟਾ ਕਦੀ ਪੂਰਾ ਹੋਵੇਗਾ ਜਿੰਨਾ ਚਿਰ ਧਰਤੀ ਦੇ ਉੱਤੇ ਰਵਾਂਗੇ। ਜਿੰਨੇ ਵੀ ਅਸੀਂ ਮਾਈਕਲ ਨੂੰ ਜਾਣਦੇ ਹਾਂ ਜਾਂ ਜਿਨ੍ਹਾਂ ਨੇ ਸਮਾਂ ਬਤੀਤ ਕਰਾਇਆ, ਉਹਨਾਂ ਦੇ ਲਈ ਇਹ ਮਹਿਸੂਸ ਜ਼ਰੂਰ ਹੋਵੇਗਾ ਜਿੰਨਾ ਚਿਰ ਜਿਉਂਦੇ ਰਵਾਂਗੇ। ਪਰ ਇੱਕ ਗੱਲ ਦੀ ਆਸ ਹੈ, ਮਨ ਦੇ ਵਿੱਚ ਖੁਸ਼ੀ ਵੀ ਕਹਿ ਸਕਦੇ ਹਾਂ ਕਿ ਉਹ ਬੰਦਾ ਪ੍ਰਭੂ ਦੇ ਵਿੱਚ ਹੋ ਕੇ ਗਿਆ ਹੈ ਤੇ ਪ੍ਰਭੂ ਦਾ ਕੰਮ ਕਰਦਾ। ਹਾਲੇਲੂਇਆ। ਲੋਕ ਮਰਦੇ ਨੇ, ਜੰਮਦੇ ਨੇ ਤੇ ਮਰਦੇ ਨੇ, ਮਰ ਅਸੀਂ ਵੀ ਜਾਣਾ ਏ, ਇੱਥੋਂ ਜਾਣਾ ਏ। ਪਰ ਸਭ ਤੋਂ ਵੱਡੀ ਗੱਲ ਇਹੋ ਹੀ ਆ ਕਿ ਅਸੀਂ ਪ੍ਰਭੂ ਦੇ ਵਿੱਚ ਹੋ ਕੇ ਮਰਨਾ ਹੈ। ਹਾਲੇਲੂਇਆ। ਪ੍ਰਭੂ ਦੇ ਵਿੱਚ ਹੋ ਕੇ ਜਾਣਾ ਹੈ। ਬਸ ਇਸ ਗੱਲ ਨੂੰ ਕੋਈ ਸਮਝ ਸਕਦਾ ਹੈ ਜਿਹਨੂੰ ਪ੍ਰਭੂ ਦੀ ਸਮਝ ਹੈ, ਕਿਉਂਕਿ ਜਿਹੜਾ ਪ੍ਰਭੂ ਦੇ ਵਿੱਚ ਹੋ ਜਾਂਦਾ ਹੈ, ਉਹ ਕਦੀ ਵੀ ਮਰਦਾ। ਯੂਹੰਨਾ ਦੀ ਇੰਜੀਲ 5 ਦੇ 24 ਵਚਨ ਲਿਖਿਆ, ਜਿੰਨਿਆਂ ਨੇ ਉਹਦੇ ਉੱਤੇ ਨਿਹਚਾ ਕੀਤੀ, ਉਹ ਮੌਤ ਤੋਂ ਪਾਰ ਲੰਘ ਚੁੱਕੇ ਨੇ, ਉਹਨਾਂ ਤੇ ਮੌਤ ਦਾ ਕੋਈ ਵੀ ਵੱਸ। ਤੇ ਪ੍ਰਭੂ ਦੇ ਦਾਸ ਨੇ ਖੁਦ ਨਿਹਚਾ ਨਹੀਂ ਕੀਤੀ, ਸਗੋਂ ਬਹੁਤਿਆਂ ਨੂੰ ਪ੍ਰਭੂ ਦੇ ਕੋਲ ਲੈ ਕੇ ਆਂਦਾ ਹੈ। ਹਾਲੇਲੂਇਆ, ਹਾਲੇਲੂਇਆ। ਤੇ ਵਚਨ 'ਚ ਲਿਖਿਆ, ਜਿਨ੍ਹਾਂ ਦੇ ਉਦਮ ਦੇ ਨਾਲ ਬਹੁਤ ਸਾਰੇ ਧਰਮੀ ਬਣ ਗਏ, ਉਹ ਤਾਰਿਆਂ ਦੇ ਵਾਂਗੂ। ਹਾਲੇਲੂਇਆ, ਹਾਲੇਲੂਇਆ। ਸੋ ਖੁਦਾ ਦਾ ਬੰਦਾ ਇਸ ਧਰਤੀ ਦੇ ਉੱਤੋਂ ਗਿਆ ਹੈ, ਬੁਰਾਈ ਦੇ ਵਿੱਚ ਨਹੀਂ, ਪਾਪ ਦੇ ਵਿੱਚ ਨਹੀਂ, ਨਸ਼ਿਆਂ ਦੇ ਵਿੱਚ ਨਹੀਂ, ਪ੍ਰਭੂ ਦੀ ਸੇਵਾ ਕਰਦਾ ਕਰਦਾ ਗਿਆ ਹੈ। ਹਾਲੇਲੂਇਆ। ਕਿਉਂਕਿ ਉਹਨੇ ਪ੍ਰਭੂ ਨੂੰ ਵੇਖਿਆ, ਪ੍ਰਭੂ ਦਾ ਪਿਆਰ ਉਹਦੇ ਅੰਦਰ ਸੀ। ਇੱਕ ਵਚਨ ਪੜ੍ਹ ਦਿਆਂਗੇ, ਦੂਸਰਾ ਤਿਮੋਥੀਅਸ ਉਹਦਾ 4 ਅਧਿਆਇ ਤੇ 7 ਵਚਨ ਪੜ੍ਹ ਦਈਏ।
ਹਾਂਜੀ, 4 ਦੀ 7 ਤੇ 8।
ਮੈਂ ਅੱਛੀ ਲੜਾਈ ਲੜ ਚੁੱਕਾ ਹਾਂ।
ਸੰਤ ਪੌਲਸ ਇਸ ਜਗ੍ਹਾ ਤੇ ਲਿਖ ਰਹੇ ਨੇ ਕਿ ਮੈਂ ਇੱਕ ਅੱਛੀ ਲੜਾਈ ਲੜ ਚੁੱਕਾ ਹਾਂ।
ਮੈਂ ਦੌੜ ਮੁਕਾ ਛੱਡੀ।
ਮੈਂ ਦੌੜ ਮੁਕਾ ਛੱਡੀ।
ਮੈਂ ਨਿਹਚਾ ਦੀ ਸਾਂਭ ਕੀਤੀ ਹੈ।
ਮੈਂ ਨਿਹਚਾ ਦੀ ਸਾਂਭ ਕੀਤੀ ਹੈ। ਹਾਲੇਲੂਇਆ। ਸਭ ਤੋਂ ਵੱਡੀ ਗੱਲ ਕੀ ਹੈ ਕਿ ਮੈਂ ਨਿਹਚਾ ਨੂੰ ਸੰਭਾਲ ਕੇ ਰੱਖਿਆ ਹੈ। ਹਾਂਜੀ।
ਹੁਣ ਤੋਂ ਧਰਮ ਦਾ ਮੁਕਟ ਮੇਰੇ ਲਈ ਰੱਖਿਆ ਹੋਇਆ ਹੈ।
ਹੁਣ ਤੋਂ ਧਰਮ ਦਾ ਮੁਕਟ ਮੇਰੇ ਲਈ ਰੱਖਿਆ ਹੋਇਆ ਹੈ।
ਜਿਹੜਾ ਪ੍ਰਭੂ, ਜੋ ਧਰਮੀ ਨਿਆਈਂ ਹੈ, ਉਸ ਦਿਨ ਮੈਨੂੰ ਦੇਵੇਗਾ।
ਕਹਿੰਦਾ, ਉਸ ਦਿਨ ਪ੍ਰਭੂ ਮੈਨੂੰ ਉਹ ਮੁਕਟ ਦੇਵੇਗਾ।
ਅਤੇ ਕੇਵਲ ਮੈਨੂੰ ਹੀ ਨਹੀਂ, ਸਗੋਂ ਉਹਨਾਂ ਸਭਨਾਂ ਨੂੰ।
ਕੱਲਾ ਮੈਨੂੰ ਹੀ ਨਹੀਂ, ਸਗੋਂ ਉਹਨਾਂ ਸਭਨਾਂ ਨੂੰ।
ਜਿਨ੍ਹਾਂ ਉਹਦੇ ਪ੍ਰਕਾਸ਼ ਹੋਣ ਨੂੰ ਪਿਆਰਾ ਜਾਣਿਆ।
ਹਾਲੇਲੂਇਆ।
ਹਾਲੇਲੂਇਆ।
ਕਹਿੰਦਾ, ਕੱਲਾ ਮੁਕਟ ਮੈਨੂੰ ਨਹੀਂ ਮਿਲੇਗਾ, ਸਗੋਂ ਉਹਨਾਂ ਸਭਨਾਂ ਨੂੰ ਜਿਨ੍ਹਾਂ ਨੇ ਉਹਦੇ ਪ੍ਰਕਾਸ਼ ਹੋਣ ਨੂੰ ਪਿਆਰਾ, ਮਤਲਬ ਜਿਨ੍ਹਾਂ ਨੇ ਪ੍ਰਭੂ ਨੂੰ ਪਿਆਰ ਕੀਤਾ ਏ, ਉਹਦੇ ਪ੍ਰਕਾਸ਼ ਹੋਣ ਨੂੰ ਪਿਆਰ, ਉਹ ਸਾਰੇ ਲੋਕ ਇੱਕ ਦਿਨ ਮੁਕਟ ਨੂੰ ਪ੍ਰਾਪਤ ਕਰਨਗੇ। ਕਹਿੰਦਾ, ਮੈਂ ਕੀ ਕੀਤਾ ਹੈ? ਅੱਛੀ ਲੜਾਈ ਲੜ ਚੁੱਕਾ ਹਾਂ। ਮੈਂ ਆਪਣੀ ਜ਼ਿੰਦਗੀ, ਪੌਲਸ ਦਾ ਆਖਰੀ ਸਮਾਂ ਹੈ, ਜਦੋਂ ਪੌਲਸ ਥੋੜੇ ਸਮੇਂ ਬਾਅਦ ਫਿਰ ਪ੍ਰਭੂ ਦੇ ਕੋਲ ਚਲੇ ਜਾਣਾ ਹੈ, ਔਰ ਉਹ ਆਪਣੇ ਲੋਕਾਂ ਨੂੰ ਇਹ ਦੱਸ ਰਿਹਾ ਹੈ, ਤਿਮੋਥੀਸ ਨੂੰ ਦੱਸ ਰਿਹਾ ਹੈ ਕਿ ਮੈਂ ਚੰਗੀ ਲੜਾਈ ਲੜੀ ਆ, ਨਿਹਚਾ ਦੀ ਸੰਭਾਲ ਕੀਤੀ ਆ, ਤੇ ਤੁਸੀਂ ਵੀ ਆਪਣੀ ਨਿਹਚਾ ਨੂੰ ਸਾਂਭ ਕੇ ਰੱਖਿਓ। ਹਾਲੇਲੂਇਆ। ਉੱਚੀ ਆਵਾਜ਼ ਨਾਲ ਹਾਲੇਲੂਇਆ। ਉਹ ਕਿਉਂ ਇਹ ਸਿੱਖਿਆ ਦੇ ਰਿਹਾ ਹੈ? ਕਿਉਂਕਿ ਜਿਵੇਂ ਅੱਜ ਦਾ ਸਮਾਂ ਹੈ, ਸੁਣਨਾ ਬੜੇ ਧਿਆਨ ਦੇ ਨਾਲ, ਅੱਜ ਦੇ ਸਮੇਂ ਕਲੀਸਿਆ ਦੇ ਵਿੱਚ ਬਘਿਆੜ ਆਣ ਵੜੇ ਨੇ। ਉਸ ਸਮੇਂ ਵੀ ਇਦਾਂ ਹੀ ਸੀ, ਤਾਲੀਮ ਛੱਡ ਕੇ ਤੇ ਲੋਕ ਗਲਤ ਤਾਲੀਮ ਨੂੰ ਫੜ ਚੁੱਕੇ ਸੀ, ਖੁਦਾ ਦੇ ਪਾਕ ਕਲਾਮ ਤੋਂ ਭਟਕ ਚੁੱਕੇ ਸੀ। ਤੇ ਉਹ ਦੱਸ ਰਿਹਾ, ਕਹਿੰਦਾ, ਮੈਂ ਜਾ ਰਿਹਾ, ਮੈਂ ਚੰਗੀ ਲੜਾਈ ਲੜੀ ਆ, ਹੁਣ ਤੁਹਾਡੀ ਵਾਰੀ ਹੈ, ਹੁਣ ਤੁਹਾਡੀ ਵਾਰੀ ਹੈ। ਪੌਲਸ ਨੇ ਆਪਣੀ ਜ਼ਿੰਦਗੀ ਦੇ ਵਿੱਚ ਖੁਦਾ ਦਾ ਬਹੁਤ ਜ਼ਿਆਦਾ ਕੰਮ ਕੀਤਾ। ਯੀਸ਼ੂ ਮਸੀਹ ਤੋਂ ਬਾਅਦ ਕੋਈ ਪ੍ਰਚਾਰਕ ਹੈ ਜਿਹਨੇ ਜ਼ਿਆਦਾ ਪ੍ਰਚਾਰ ਕੀਤਾ ਤੇ ਉਹ ਸੰਤ ਪੌਲਸ ਹੈ, ਜਿਹਨੇ ਤਿੰਨ ਵਾਰ ਯਾਤਰਾਵਾਂ ਕੀਤੀਆਂ ਦੁਨੀਆ ਦੀਆਂ, ਤਿੰਨ ਚੱਕਰ ਲਗਾਏ, ਪ੍ਰਚਾਰ ਕਰਦਿਆਂ ਕਰਦਿਆਂ ਸਾਰੀ ਉਮਰ ਖੁਦਾ ਦੇ ਲੇਖੇ ਲਾ ਦਿੱਤੀ। ਔਰ ਉਹ ਆਪਣੀ ਲੜਾਈ ਲੜ ਕੇ, ਆਪਣੀ ਦੌੜ ਪੂਰੀ ਕਰਕੇ ਗਿਆ ਹੈ। ਅਸੀਂ ਸੋਚਦੇ ਹਾਂ ਕਿ ਗਲਤ ਹੋਇਆ ਹੈ, ਪਰ ਖੁਦਾ ਨੇ ਸਮਾਂ ਹੀ ਇੰਨਾ ਠਹਿਰਾਇਆ ਹੋਇਆ ਸੀ ਕਿ ਇੰਨੇ ਸਮੇਂ ਦੇ ਵਿੱਚ ਪ੍ਰਭੂ ਦਾ ਦਾਸ ਪ੍ਰਭੂ ਕੋਲ ਵਾਪਸ। ਪਰ ਵੱਡੀ ਗੱਲ ਕੀ ਆ ਕਿ ਨਿਹਚਾ ਦੇ ਵਿੱਚ ਬਣਿਆ ਹੋਇਆ ਤੇ ਆਪਣੀ ਦੌੜ ਪੂਰੀ। ਪੈਸੇ ਦੇ ਪਿੱਛੇ ਲੱਗ ਕੇ ਪਿਛਲੇ ਸਮੇਂ 'ਚ ਕਈ ਵਾਰ ਸੋਚਿਆ, ਕਹਿੰਦਾ ਮਿਹਨਤ ਕਰਨੀ, ਮੈਂ ਸੰਤ ਜੀ ਕੋਲ ਕੰਮ ਕਰ, ਮੈਂ ਨੱਠਣਾ, ਮੈਂ ਕਹਿਣਾ ਨਹੀਂ, ਪ੍ਰਭੂ ਦੇ ਉੱਤੇ ਭਰੋਸਾ ਰੱਖਣਾ ਹੈ, ਪ੍ਰਭੂ ਸਾਰੀਆਂ ਜ਼ਰੂਰਤਾਂ ਨੂੰ ਪੂਰਿਆਂ ਕਰੇਗਾ। ਕਈ ਵਾਰ ਲੋਕਾਂ ਨੇ, ਹੈ ਨਾ, ਕਈ ਵਾਰੀ ਸ਼ੈਤਾਨ ਸਿੱਧਾ ਨਹੀਂ ਆਉਂਦਾ, ਇਧਰੋਂ ਉਧਰੋਂ ਸਾਡੇ ਨਾਲ ਗੱਲਾਂ ਕਰਦਾ, ਉਹ ਫਿਰ ਕੀ ਹੋ ਗਿਆ, ਤੁਸੀਂ ਸੇਵਕ ਹੀ ਹੋ, ਫਲਾਣਾ ਬੰਦਾ ਮਿਹਨਤ ਕਰ ਰਿਹਾ, ਤੂੰ ਵੀ ਕਰ ਲੈ। ਇਹਦੇ ਨਾਲ ਕੀ ਹੁੰਦਾ, ਕਈ ਵਾਰੀ ਖੁਦਾ ਤੋਂ ਭਰੋਸਾ ਉੱਠ ਜਾਂਦਾ ਹੈ, ਖੁਦਾ ਤੋਂ ਭਰੋਸਾ। ਤੇ ਕਈ ਵਾਰ ਸ਼ੈਤਾਨ ਉਕਸਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਮੁਬਾਰਕ ਨੇ ਉਹ ਜਿਹੜੇ ਸ਼ੈਤਾਨ ਦੀਆਂ ਚਾਲਾਂ ਤੋਂ ਅਣਜਾਣ ਨਹੀਂ ਰਹਿੰਦੇ। ਔਰ ਖੁਦਾ ਦੇ ਬੰਦੇ ਨੇ ਇੱਕ ਅੱਛੀ ਦੌੜ ਦੌੜੀ ਹੈ। ਔਰ ਜਿਹੜਾ ਚੰਗੀ ਦੌੜ ਦੌੜਦਾ ਹੈ, ਕਾਇਦੇ ਮੁਜਬ ਰਹਿੰਦਾ ਹੈ ਨਾ, ਉਹ ਇਨਾਮ ਨੂੰ ਜ਼ਰੂਰ ਪ੍ਰਾਪਤ ਕਰਦਾ ਹੈ। ਹਾਲੇਲੂਇਆ। ਪਰ ਬਹੁਤੇ ਨੇ ਜਿਹੜੇ ਦੁਨੀਆਦਾਰੀ ਨੂੰ ਦੇਖਦੇ ਹੋਏ ਲੋਭ ਦੇ ਮਗਰ ਪੈ ਕੇ ਤੇ ਨਿਹਚਾ ਦੇ ਉੱਤੋਂ ਖਿਸਕ। ਇੱਕ ਵਚਨ ਹੋਰ ਪੜ੍ਹ ਕੇ, ਪਹਿਲਾ ਤਿਮੋਥਿਉਸ ਉਹਦਾ 6 ਅਧਿਆਇ ਤੇ 6 ਵਚਨ ਜਲਦੀ ਦੇ ਨਾਲ ਪੜ੍ਹਦੇ ਹਾਂ।
ਪਰ ਸੰਤੋਖ ਨਾਲ ਭਗਤੀ ਹੈ ਤਾਂ ਵੱਡੀ ਖੱਟੀ।
ਸੰਤੋਖ ਦੇ ਨਾਲ ਭਗਤੀ ਹੈ ਤਾਂ ਵੱਡੀ ਖੱਟੀ।
ਕਿਉਂ ਜੋ ਅਸਾਂ ਜਗਤ ਵਿੱਚ ਨਾਲ ਕੁਝ ਨਹੀਂ ਲਿਆਂਦਾ।
ਜਗਤ ਵਿੱਚ ਨਾਲ ਕੁਛ ਨਹੀਂ ਲਿਆਂਦਾ।
ਅਤੇ ਨਾ ਅਸੀਂ ਉਸ ਵਿੱਚੋਂ ਕੁਝ ਲੈ ਕੇ ਜਾ ਸਕਦੇ ਹਾਂ।
ਨਾ ਹੀ ਕੁਛ ਲੈ ਕੇ ਆਏ ਹਾਂ ਤੇ ਨਾ ਹੀ ਕੁਛ ਲੈ ਕੇ ਜਾ ਸਕਦੇ ਹਾਂ।
ਪਰ ਜਦੋਂ ਸਾਨੂੰ ਭੋਜਨ, ਬਸਤਰ ਮਿਲਿਆ ਹੋਇਆ ਹੈ,
ਭੋਜਨ ਤੇ ਬਸਤਰ ਮਿਲਿਆ ਹੋਇਆ ਹੈ,
ਤਾਂ ਸਾਡੇ ਲਈ ਇਹੋ ਬਥੇਰਾ ਹੈ।
ਇੰਨਾ ਹੀ ਰੋਟੀ ਹੈ, ਪਹਿਨਣ ਨੂੰ ਕੱਪੜਾ ਹੈ ਤੇ ਇਹੋ ਹੀ ਬਥੇਰਾ ਹੈ।
ਪਰ ਉਹ ਜਿਹੜੇ ਧਨਵਾਨ ਬਣਨਾ ਚਾਹੁੰਦੇ ਹਨ, ਸੋ ਪਰਤਾਵੇ ਅਤੇ ਫਾਹੀ ਵਿੱਚ ਅਤੇ ਬਹੁਤਿਆਂ ਮੂਰਖਪੁਣੇ ਦਿਆਂ ਅਤੇ ਨੁਕਸਾਨ ਕਰਨ ਵਾਲੇ ਵਿਸ਼ਿਆਂ ਵਿੱਚ ਪੈਂਦੇ ਹਨ।
ਜਿਹੜੇ ਧਨਵਾਨ ਬਣਨਾ ਚਾਹੁੰਦੇ ਹਨ, ਪਰਤਾਵੇ, ਫਾਹੀ ਤੇ ਬਹੁਤਿਆਂ ਮੂਰਖਪੁਣਿਆਂ ਦਿਆਂ ਅਤੇ ਨੁਕਸਾਨ ਕਰਨ ਵਾਲਿਆਂ ਵਿਸ਼ਿਆਂ ਦੇ ਵਿੱਚ ਪੈ ਜਾਂਦੇ ਹਨ।
ਜੋ ਮਨੁੱਖਾਂ ਨੂੰ ਤਬਾਹੀ, ਹਾਂ, ਅਤੇ ਨਾਸ਼ ਦੇ ਸਮੁੰਦਰ ਵਿੱਚ ਡੋਬ ਦਿੰਦੇ ਹਨ।
ਜੋ ਮਨੁੱਖਾਂ ਨੂੰ ਤਬਾਹੀ ਤੇ ਨਾਸ ਦੇ ਸਮੁੰਦਰ ਵਿੱਚ ਡੋਬ ਦਿੰਦੇ ਹਨ।
ਕਿਉਂ ਜੋ ਮਾਇਆ ਦਾ ਲੋਭ, ਹਾਂ, ਹਰ ਪ੍ਰਕਾਰ ਦੀਆਂ ਬੁਰਾਈਆਂ ਦੀ ਜੜ੍ਹ ਹੈ।
ਹਾਲੇਲੂਇਆ।
ਹਾਲੇਲੂਇਆ।
ਮਾਇਆ ਦਾ ਲੋਭ, ਸੁਣਨਾ, ਮਾਇਆ ਦਾ ਲੋਭ ਹਰ ਪ੍ਰਕਾਰ ਦੀਆਂ ਬੁਰਾਈਆਂ ਦੀ ਜੜ੍ਹ ਹੈ।
ਅਤੇ ਕਈ ਲੋਕ ਉਹਨਾਂ ਨੂੰ ਲੋਚਦਿਆਂ, ਹਾਂ, ਨਿਹਚਾ ਦੇ ਰਾਹੋਂ ਭੁੱਥ ਗਏ।
ਕਈ ਲੋਕ ਲੋਚਦਿਆਂ ਲੋਚਦਿਆਂ ਨਿਹਚਾ ਛੱਡ ਗਏ, ਨਿਹਚਾ ਦੇ ਰਾਹੋਂ ਭੁੱਥ ਗਏ।
ਅਤੇ ਆਪਣੇ ਆਪ ਨੂੰ ਅਨੇਕ ਗਮਾਂ ਦਿਆਂ ਤੀਰਾਂ ਨਾਲ ਵਿੰਨ੍ਹਿਆ ਹੈ।
ਹਾਲੇਲੂਇਆ।
ਹਾਲੇਲੂਇਆ।
ਬਹੁਤੇ ਲੋਕ, ਕਈ ਲੋਕ ਉਸ ਲੋਭ ਦੇ ਕਾਰਨ ਵਿਸ਼ਵਾਸ ਤੋਂ ਭਟਕ ਗਏ, ਨਿਹਚਾ ਤੋਂ ਜਾਂਦੇ ਰਹੇ। ਪਰ ਪੌਲਸ ਕਹਿੰਦਾ ਕਿ ਮੈਂ ਨਿਹਚਾ ਦੀ ਸਾਂਭ ਕੀਤੀ। ਮੈਂ, ਬੋਲੋ, ਨਿਹਚਾ ਦੀ ਸਾਂਭ ਕੀਤੀ। ਮੈਂ ਚੰਗੀ ਲੜਾਈ ਲੜ ਚੁੱਕਾ ਹਾਂ। ਮੈਂ ਇੱਕ ਚੰਗੀ ਲੜਾਈ, ਮੈਂ ਨਿਹਚਾ ਨੂੰ ਸੰਭਾਲ ਕੇ ਰੱਖਿਆ ਏ। ਪਰ ਅੱਜ ਬਹੁਤੇ ਲੋਕ ਨੇ ਜਿਹੜੇ ਉਸ ਵਿਸ਼ਵਾਸ ਤੋਂ ਡਗਮਗਾ ਚੁੱਕੇ ਨੇ, ਜਿਨ੍ਹਾਂ ਦਾ ਭਰੋਸਾ ਖੁਦਾ ਤੋਂ ਉੱਠ ਚੁੱਕਿਆ ਹੈ। ਕਹਿੰਦਾ, ਸੰਤੋਖ ਦੀ ਭਗਤੀ ਹੈ ਤਾਂ ਵੱਡੀ ਖੱਟੀ। ਸੰਤੋਖ ਦੀ ਭਗਤੀ ਹੈ ਕੀ ਆ? ਨਾ ਲੈ ਕੇ ਆਂਦਾ ਏ ਤੇ ਨਾ ਹੀ ਲੈ ਕੇ ਜਾਣਾ ਏ, ਨਾ ਹੀ ਕੁਛ ਲੈ ਕੇ ਆਂਦਾ। ਜਦੋਂ ਜਾਣਾ ਏ ਤੇ ਕੁਛ ਵੀ ਨਾਲ ਜਾਣਾ ਨਹੀਂ। ਯਿਸੂ ਮਸੀਹ ਨੇ ਕਿਹਾ, ਕਹਿੰਦਾ, ਮਨੁੱਖ ਨੂੰ ਕੀ ਲਾਭ ਜੇ ਸਾਰੇ ਜਗਤ ਨੂੰ ਕਮਾ ਲਵੇ, ਪਰ ਆਪਣੀ ਜਾਨ ਦਾ, ਅਥਵਾ ਮਨੁੱਖ ਆਪਣੀ ਜਾਨ ਦੇ ਬਦਲੇ ਖੁਦਾ ਨੂੰ ਕੀ ਦੇਵੇਗਾ? ਪਰਮੇਸ਼ਰ ਨੂੰ ਕੀ ਦੇਵੇਗਾ? ਜਦੋਂ ਪਰਮੇਸ਼ਰ ਸਾਡਾ ਲੇਖਾ ਕਰੇਗਾ, ਪਰਮੇਸ਼ਰ ਦੇ ਸਨਮੁਖ ਪੇਸ਼ ਹੋਵਾਂਗੇ ਤੇ ਪ੍ਰਭੂ ਸਾਡੀ ਜਾਨ ਨੂੰ ਬਖਸ਼ ਦੇਵੇ, ਉਹਦੇ ਬਦਲੇ ਪ੍ਰਭੂ ਨੂੰ ਕੀ ਦੇਵਾਂਗੇ? ਕੀ ਲੈ ਕੇ ਜਾਵਾਂਗੇ? ਜੇਕਰ ਗੱਲ ਕਰੀਏ ਦੁਨਿਆਵੀ ਵਸਤਾਂ ਦੀ, ਕਾਰਾਂ, ਕੋਠੀਆਂ, ਬੰਗਲੇ, ਜਾਇਦਾਦਾਂ, ਜਿਨ੍ਹਾਂ ਦਾ ਅੱਜ ਕੱਲ੍ਹ ਤੋਬਾ ਦਾ ਪ੍ਰਚਾਰ, ਮਨ ਫਿਰਾਓ ਦਾ ਪ੍ਰਚਾਰ ਨਹੀਂ, ਬਸ ਇਹੋ ਹੀ ਪ੍ਰਚਾਰ ਹੋ ਰਿਹਾ ਹੈ। ਪ੍ਰਚਾਰ ਕੀ ਹੋ ਰਿਹਾ ਹੈ? ਪੋਸਟਰ ਲੱਗੇ ਹੁੰਦੇ ਨੇ ਖੁਸ਼ਖਬਰੀ ਦੇ, ਤੇ ਖੁਸ਼ਖਬਰੀ ਵਿੱਚ ਹੁੰਦੀ, ਪੋਸਟਰ ਲਿਖੇ ਹੁੰਦੇ ਗੁੱਡ ਨਿਊਜ਼, ਤੇ ਗੁੱਡ ਨਿਊਜ਼ ਦਾ ਪਤਾ ਨਹੀਂ ਕਹਿੰਦੇ ਕਿਹਨੂੰ ਆ।
ਖਤਮ ਹੋ ਚੁੱਕਿਆ ਹੈ ਵਚਨ। ਅੱਜ ਬੰਦਗੀਆਂ ਦੇ ਵਿੱਚ ਕੋਈ ਪ੍ਰਚਾਰ ਨਹੀਂ ਕਰ ਰਿਹਾ ਕਿ ਮਨ ਫਿਰਾਓ। ਯੀਸ਼ੂ ਮਸੀਹ ਦੀ ਸ਼ੁਰੂਆਤ ਹੀ ਇਹ ਸੀ, ਤੋਬਾ ਕਰੋ, ਸਵਰਗ ਦਾ ਰਾਜ। ਇਹੋ ਹੀ ਸ਼ੁਰੂਆਤ ਹੈ ਤੇ ਇਹੋ ਹੀ ਅਖੀਰ ਤੱਕ ਚੱਲਦਾ ਰਹਿਣਾ ਹੈ ਕਿ ਆਪਣਾ ਮਨ ਫਿਰਾਓ, ਬਚਾਏ। ਤੇ ਜਦੋਂ ਪ੍ਰਭੂ ਦੇ ਕੋਲ ਜਾਵਾਂਗੇ, ਕਹਿੰਦਾ ਆਪਣੀ ਜਾਨ ਦੇ ਬਦਲੇ ਪਰਮੇਸ਼ਰ ਨੂੰ ਕੀ ਦੇਵੇਂਗਾ? ਜਦੋਂ ਲੇਖਾ ਲਏਗਾ, ਕਹੇਗਾ, ਹਾਂ ਵੀ ਦੱਸ, ਮੈਂ ਆਪਣੀ ਗੱਲ ਕਰ ਲਵਾਂ, ਤੇ ਮੈਨੂੰ ਪ੍ਰਭੂ ਕਹੇਗਾ, ਦੱਸ, ਤੂੰ ਇੰਨਾ ਚਿਰ ਧਰਤੀ ਤੇ ਰਹਿ, ਕੀ ਲੈ ਕੇ ਆਇਆ? ਮੈਂ ਛੇਤੀ ਨਾਲ ਕੀ ਦਾਂਗਾ? ਇਹ ਨਹੀਂ ਕਹਿ ਸਕਦਾ, ਪ੍ਰਭੂ, ਘਰ ਬੜਾ ਵੱਡਾ ਬਣਾ ਲਿਆ, ਤਿੰਨ ਮੰਜ਼ਿਲੀ ਕੋਠੀ ਪਾ ਲਈ, ਗੱਡੀ ਚੰਗੀ ਵੱਡੀ ਲਈ ਸੀ, ਲਗਜ਼ਰੀ, ਸੂਟ ਬੂਟ ਚੰਗੇ ਵਧੀਆ ਪਾਉਂਦਾ ਸੀ। ਤੇ ਜੇ ਖੁਦਾ ਮੈਨੂੰ ਕਹੇਗਾ ਲਿਆ ਵਿਖਾ, ਤੇ ਮੇਰੇ ਕੋਲ ਕੁਛ ਵੀ ਹੋਵੇਗਾ? ਕਿਉਂਕਿ ਉਸ ਤੋਂ ਪਹਿਲਾਂ ਸਭ ਕੁਛ ਜਲ ਬਲ ਜਾਵੇਗਾ। ਉਸ ਤੋਂ ਪਹਿਲਾਂ, ਬੋਲੋ, ਕਹਿੰਦਾ ਧਰਤੀ ਆਕਾਸ਼ ਆਪਣੀਆਂ ਕਾਰਾਗਰੀਆਂ ਸਣੇ ਜਲ ਬਲ, ਸਿਰਫ ਦੋ ਚੀਜ਼ਾਂ ਉੱਥੇ ਹੋਣਗੀਆਂ, ਭਗਤੀ ਤੇ ਸਾਡਾ ਚਾਲ ਚੱਲਣ। ਭਗਤੀ ਤੇ ਸਾਡਾ, ਬੋਲੋ, ਭਗਤੀ ਤੇ ਸਾਡਾ, ਹੋਰ ਕੁਛ ਵੀ ਜਾਣਾ। ਅਸੀਂ ਕੰਮ ਕਿਹੜੇ ਕੀਤੇ ਨੇ, ਖੁਦਾ ਦੇ ਨਾਲ ਰਿਸ਼ਤਾ ਕਿੱਦਾਂ ਦਾ ਸੀ, ਬਸ ਇਹ ਚੀਜ਼ਾਂ ਜਾਣੀਆਂ ਨੇ, ਬਾਕੀ ਸਭ ਕੁਛ ਖਤਮ ਹੋ। ਤੇ ਅੱਜ ਹਰ ਬੰਦਾ ਜੋ ਖਤਮ ਹੋਣ ਵਾਲਾ ਹੈ, ਉਹਦੀ ਦੌੜ ਦੇ ਵਿੱਚ ਲੱਗਾ। ਤੇ ਕਹਿੰਦਾ ਉਹ ਇਹਦੇ ਪਿੱਛੇ ਪੈ ਕੇ ਜਦੋਂ ਧਨ ਦਾ ਲਾਲਚ ਆਉਂਦਾ ਹੈ ਤੇ ਫਿਰ ਤਰੀਕੇ ਵੱਖਰੇ ਵੱਖਰੇ ਹੋ ਜਾਂਦੇ, ਫਿਰ ਕਮਾਉਣ ਦੇ ਵੱਖਰੇ ਵੱਖਰੇ ਰਾਹ ਲੱਭਦਾ ਹੈ ਕਿ ਜਦੋਂ ਆਮਦਨ ਘਟਣੀ ਸ਼ੁਰੂ ਹੁੰਦੀ ਆ, ਫਿਰ ਵਧਾਇਆ ਕਿੱਦਾਂ। ਫਿਰ ਤਰੀਕਾ ਕੋਈ ਵੀ ਵਰਤਿਆ ਜਾਏ, ਬੰਦਾ ਸਾਰੇ ਤਰੀਕੇ ਪੈਂਤੜੇ ਅਪਣਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਮੇਰੀ ਜਿਹੜੀ ਇਨਕਮ ਵਰਥ ਆ, ਉਹ ਘਟਣੀ ਚਾਹੀਦੀ, ਵੱਧਦੀ ਹੀ। ਤੇ ਉਹਦੇ ਲਈ ਕਹਿੰਦਾ ਬਹੁਤੇ ਨਿਹਚਾ ਤੋਂ ਵੀ ਘੁੱਥ ਗਏ, ਵਿਸ਼ਵਾਸ ਤੋਂ ਵੀ ਭਟਕ ਗਏ ਤੇ ਗਮਾਂ ਦੇ ਤੀਰਾਂ ਦੇ ਨਾਲ ਆਪਣੇ ਆਪ ਨੂੰ ਵਿੰਨ੍ਹਿਆ। ਪਰ ਮੁਬਾਰਕ ਨੇ ਉਹ ਜਿਹੜੇ ਖੁਦਾ ਦੀ ਨਿਹਚਾ ਦੇ ਵਿੱਚ ਬਣੇ ਰਹਿੰਦੇ ਨੇ, ਜਿਨ੍ਹਾਂ ਨੂੰ ਦੁਨੀਆ ਦੇ ਨਾਲ ਪਿਆਰ ਹੀ ਨਹੀਂ। ਉਹਨਾਂ ਕਿਹਨੂੰ ਪਿਆਰ ਕੀਤਾ? ਸਿਰਫ ਤੇ ਸਿਰਫ ਪਰਮੇਸ਼ਰ ਨੂੰ। ਔਰ ਮੈਂ ਕਈ ਲੋਕ, ਕਈ ਸੇਵਕ ਏਦਾਂ ਦੇ ਦੇਖੇ, ਬੜੇ ਚਾਅ ਦੇ ਨਾਲ ਸੇਵਕਾਈਆਂ ਦੇ ਵਿੱਚ ਆਏ, ਬੜੇ ਫਖਰ ਦੇ ਨਾਲ ਗਵਾਹੀਆਂ ਦਿੱਤੀਆਂ, ਸਾਨੂੰ ਖੁਦਾ ਨੇ ਦਰਸ਼ਨ ਦਿੱਤਾ, ਸੇਵਕਾਈ ਲਈ ਚੁਣ ਲਿਆ। ਥੋੜ੍ਹੇ ਚਿਰ ਸੇਵਕਾਈ ਕੀਤੀ, ਕੋਈ ਕਿਤੇ ਭੱਜ ਗਿਆ ਪੈਸਾ ਕਮਾਉਣ ਨੂੰ ਤੇ ਕੋਈ ਤੇ ਸੇਵਕਾਈਆਂ ਛੱਡ ਕੇ ਕਈ ਦੌੜ ਗਏ ਨੇ। ਪਰ ਮੁਬਾਰਕ ਨੇ ਉਹ ਜਿਹੜੇ ਆਖਰੀ ਸਾਹ ਤੱਕ ਬਣੇ ਹੋਏ ਨੇ। Hallelujah, hallelujah, hallelujah. ਬਹੁਤ ਸੇਵਕ ਨੇ ਜਿਨ੍ਹਾਂ ਦੇ ਮੈਂ ਤੁਹਾਨੂੰ ਬਾਈ ਨੇਮ ਦੱਸ ਸਕਦਾ, ਪੈਸੇ ਦੇ ਕਰਕੇ ਸੇਵਕਾਈਆਂ ਛੱਡ ਕੇ ਪੈਸਾ ਕਮਾਉਣ ਦੇ ਰਾਹ ਤੇ ਤੁਰ ਪਏ ਨੇ। ਕੋਈ ਬਿਜ਼ਨਸ ਸ਼ੁਰੂ ਕਰ ਲਿਆ, ਕੋਈ ਵਿਦੇਸ਼ ਦੇ ਵਿੱਚ ਚਲਿਆ ਗਿਆ ਤੇ ਕਲੀਸਿਆਵਾਂ ਛੱਡ ਕੇ ਦੌੜ ਗਏ ਨੇ। ਕਾਹਦੇ ਕਾਰਨ? ਪੈਸੇ ਦੇ ਕਾਰਨ। ਕਾਹਦੇ ਕਾਰਨ? ਪਰ ਥੋੜ੍ਹੇ ਜਿਹੜੇ ਅਜੇ ਵੀ ਪ੍ਰਭੂ ਨੂੰ ਪਿਆਰ ਕਰਦੇ ਨੇ, ਅਜੇ ਵੀ ਜਿਹੜੇ ਵਿਸ਼ਵਾਸ ਨੂੰ ਜਿਨ੍ਹਾਂ ਨੇ ਕਾਇਮ ਰੱਖਿਆ, ਕਿਉਂਕਿ ਸੇਵਕਾਈ ਦਾ ਮਤਲਬ ਵਿਸ਼ਵਾਸ। ਇੱਕ ਵਾਰੀ ਕੋਈ ਪ੍ਰਭੂ ਦਾ ਦਾਸ, ਮੇਰੇ ਖਿਆਲ ਨਾਲ 9ਵਾਂ ਜਾਂ 10ਵਾਂ ਮਹੀਨਾ ਹੋਏਗਾ, ਏਦਾਂ ਸਾਡੇ ਘਰ ਬੈਠੇ ਰੋਟੀ ਖਾ ਰਹੇ ਤੇ ਕਹਿੰਦਾ ਕਿ ਪਾਸਟਰ ਜੀ, ਪਿਛਲਾ ਨਾ ਸਮਾਂ ਬੜਾ ਮਾੜਾ ਲੰਘਿਆ। ਸੁਣਨਾ ਬੜੇ ਧਿਆਨ ਦੇ ਨਾਲ। ਕਹਿੰਦਾ ਸਮਾਂ ਬੜਾ, ਮੈਂ ਕਿਹਾ ਕਿਉਂ? ਕਹਿੰਦਾ ਪੈਸਾ ਧੇਲਾ ਨਹੀਂ ਕੋਲ ਆਇਆ। ਉਹ ਗਾਉਂਦਾ ਸੀ ਬੰਦਾ, ਗੀਤ ਗਾਉਣ ਵਾਲਾ, ਵਰਸ਼ਿਪਰ, ਅੱਜ ਕੱਲ੍ਹ ਵਰਸ਼ਿਪਰ ਕਹਿੰਦੇ ਆ, ਵੈਸੇ ਕਲਾਕਾਰ ਹੁੰਦਾ ਬੰਦਾ, ਸਿੰਗਰ ਹੁੰਦਾ ਹੈ ਤੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਵਰਸ਼ਿਪਰ ਕੀ ਹੁੰਦਾ ਤੇ ਸਿੰਗਰ ਕੀ। ਸਾਰੇ ਵਰਸ਼ਿਪਰ ਲਿਖੀ ਜਾਂਦੇ ਨੇ, ਜਿਹੜਾ ਉੱਠਦਾ ਉਹ ਕੀ ਹੈ ਜੀ, ਕਲਾਕਾਰ ਵੀ ਵਰਸ਼ਿਪਰ ਤੇ ਆਮ ਬੰਦਾ ਵੀ, ਪਰ ਇਹਦੇ ਵਿੱਚ ਥੋੜ੍ਹਾ ਡਿਫਰੈਂਸ ਹੈ। ਅੱਜ ਚਲੋ ਖੁਦਾ ਫਿਰ ਕਿਤੇ ਸਮਾਂ ਦਊਗਾ ਤੇ ਇਹਨਾਂ ਗੱਲਾਂ ਬਾਰੇ ਵੀ ਸਿੱਖਾਂਗੇ। ਬੈਠਾ ਤੇ ਗੱਲ ਕਰ, ਕਹਿੰਦਾ ਜੀ ਬੜਾ ਸਮਾਂ ਮਾੜਾ ਲੰਘਿਆ, ਹੁਣ ਕਹਿੰਦਾ ਬਸ ਲੱਖ 2 ਲੱਖ ਦਾ ਸੀਜ਼ਨ ਲੱਗ ਜਾਣਾ। ਮੈਂ ਕਿਉਂ? ਕਹਿੰਦਾ ਹੁਣ ਵੱਡਾ ਦਿਨ ਆਉਣ ਵਾਲਾ ਹੈ, ਹੁਣ ਵੱਡਾ ਦਿਨ। ਮਤਲਬ ਤੇ ਕਹਿਣਾ ਕੀ ਹੈ ਕਿ ਮੈਂ ਪ੍ਰਭੂ ਦਾ ਸੇਵਕ ਹਾਂ, ਅਸੀਂ ਪ੍ਰਭੂ ਦੀ ਸੇਵਾ ਕਰਦੇ ਹਾਂ। ਮੈਂ ਉਹਨੂੰ ਕਿਹਾ ਰੋਟੀ ਖਾਂਦਾ, ਮੈਂ ਕਿਹਾ ਦੇਖ, ਤੈਨੂੰ ਆਸ ਆ ਕੋਈ ਲੱਖ 2 ਲੱਖ ਦੀ ਆਸ ਹੈ ਨਾ? ਕਹਿੰਦਾ ਆਸ ਹੈ। ਮੈਂ ਕਿਹਾ ਸਾਨੂੰ ਤੇ ਇਹ ਵੀ ਨਹੀਂ ਪਤਾ ਆਉਣੇ ਕਿੱਥੋਂ, ਪਰ ਅਸੀਂ ਲੱਖ 2 ਲੱਖ ਇੱਥੇ ਖਰਚਣਾ ਹੈ। ਹਾਲੇਲੂਇਆ। ਮੈਂ ਕਿਹਾ ਤੇਰੇ ਕੋਲ ਤੇ ਆਉਣੇ ਆ, ਤੈਨੂੰ ਆਸ ਹੈ, ਪਰ ਸਾਨੂੰ ਕੋਈ ਆਸ ਨਾ ਹੈਗੇ ਆ ਤੇ ਨਾ ਹੋਣੇ ਹੀ ਆ, ਪਰ ਅਸੀਂ ਲੱਖ 2 ਲੱਖ ਇੱਥੇ ਆ ਨਵੰਬਰ ਦਸੰਬਰ ਦੇ ਵਿੱਚ ਤੂੰ ਕਮਾਉਣੇ ਆ ਤੇ ਅਸੀਂ ਖਰਚਣੇ, ਪਰ ਸਾਡੇ ਮੂੰਹ ਤੇ ਕਦੀ ਇਹ ਸ਼ਬਦ ਨਹੀਂ ਆਇਆ ਕਿ ਬੜਾ ਸਮਾਂ ਮਾੜਾ, ਕਿਉਂਕਿ ਜਿਹੜਾ ਵਿਸ਼ਵਾਸ ਦੇ ਨਾਲ ਜਿਉਂਦਾ ਹੈ, ਜਿਹਨੇ ਖੁਦਾ ਦੀ ਵੱਲ ਤੱਕਿਆ, ਉਹ ਕਦੀ ਸ਼ਰਮਿੰਦਿਆਂ। ਕਹਿੰਦਾ ਉਹਨਾਂ ਦੇ ਚਿਹਰੇ ਉਜਲੇ ਹੋਏ ਜਿਹੜੇ ਉਹਦੇ ਵੱਲ ਤੱਕਦੇ ਨੇ, ਤੇ ਜਿਹੜੇ ਮਨੁੱਖਾਂ ਦੇ ਉੱਤੇ ਭਰੋਸਾ ਰੱਖਦੇ ਨੇ, ਉਹ ਹਮੇਸ਼ਾ ਹੀ ਲੱਜਿਆਵਾਨ ਹੁੰਦੇ ਨੇ। ਤੇ ਬਹੁਤ ਜ਼ਿਆਦੇ ਇਹ ਗੱਲ ਮੈਂ ਕਿਉਂ ਦੱਸੀ ਕਿ ਬੜੇ ਲੋਕ ਨੇ ਜਿਨ੍ਹਾਂ ਨੂੰ ਸਿਰਫ ਮਾਇਆ ਦਾ ਲੋਭ ਆ ਕਿ ਪੈਸਾ ਇਕੱਠਾ ਕਿੱਦਾਂ ਹੋਣਾ ਹੈ, ਤਰੀਕਾ ਕੋਈ ਅਪਣਾ ਲਓ, ਵਹਿਮ ਭਰਮ ਅੰਧ ਵਿਸ਼ਵਾਸ ਕਲੀਸਿਆ 'ਚ ਜਿੰਨਾ ਮਰਜ਼ੀ ਫੈਲਾ ਦਿਓ।
ਮੈਂ ਇੱਕ ਵਾਰੀ ਇੱਥੇ ਹੀ ਅਟਾਰੀ ਸ਼ੂਰੇ ਪਿੰਡ ਦੇ ਵਿੱਚ ਆਇਆ, ਸੁਣਨ ਵਾਲੀ ਗੱਲ ਆ, ਵੈਸੇ ਮੈਨੂੰ ਕਰਨੀ ਨਹੀਂ ਸੀ ਚਾਹੀਦੀ, ਚਲੋ ਮੈਨੂੰ ਯਾਦ।